ਦੇਖੋ ਜੀ, ਅਸੀਂ ਨਹੀਂ ਲਾਏ ਜੀ, ਇਹਨਾਂ ਨੇ ਲਵਾਏ ਆ ਜੀ। ਔਰ ਸੱਚ ਮੇਂ ਵੀ ਗ੍ਰੀਨ ਮਿਸ਼ਨ ਪੰਜਾਬ ਦੇ ਅਸੀਂ ਬਹੁਤ ਧੰਨਵਾਦੀ ਹਾਂ। ਔਰ ਇਹਨਾਂ ਦੇ ਜਿਹੜੇ ਕਾਰਜ ਆ, ਇਹਨਾਂ ਦੀ ਜਿਹੜੀ ਮਿਹਨਤ ਆ, ਸਹੀ ਮਾਇਨੇ 'ਚ ਜੇ ਗੱਲ ਕਰੀਏ ਤਾਂ ਕੋਈ ਸ਼ਬਦ ਨਹੀਂ ਆ ਜੀ। ਇੰਨੀ ਸਖਤ ਮਿਹਨਤ ਔਰ ਇੰਨੇ ਸਾਲਾਂ ਤੋਂ ਲਗਨ ਨਾਲ ਚੱਲ ਰਹੇ ਆ। ਜਗਰਾਉਂ ਤੋਂ ਇਹ ਸ਼ੁਰੂ ਹੋਇਆ ਤੇ ਹੁਣ ਮੈਂ ਸਮੁੱਚੇ ਪੰਜਾਬ ਵਿੱਚ ਗ੍ਰੀਨ ਮਿਸ਼ਨ ਪੰਜਾਬ ਟੀਮ ਦਾ ਨਾਂ, ਸਤਪਾਲ ਸਿੰਘ ਹੋਣਾਂ ਦੀ, ਸਾਡੇ ਭੈਣ ਜੀ ਹੈਗੇ ਆ, ਬਹੁਤ ਸਖਤ ਮਿਹਨਤ ਈਵਨ ਗਰਮੀਆਂ 'ਚ ਔਰ ਈਵਨ ਪੂਰੀਆਂ ਸਰਦੀਆਂ ਵਿੱਚ ਵੀ ਇਹ ਲਗਾਤਾਰ ਕਰ ਰਹੇ ਆ। ਔਰ ਮੈਨੂੰ ਲੱਗਦਾ ਵੀ ਸਾਡਾ ਇਲਾਕਾ ਤਾਂ ਕੋਈ ਸ਼ੱਕ ਨਹੀਂ ਹਰਿਆ ਭਰਿਆ ਇਹਨਾਂ ਨੇ ਕਰ ਦੇਣਾ। ਕੋਈ ਪਿੰਡ ਨਹੀਂ ਹੋਣਾ, ਕੋਈ ਐਸੀ ਖਾਲੀ ਜਗ੍ਹਾ ਨਹੀਂ ਹੋਣੀ ਜਿੱਥੇ ਇਹਨਾਂ ਨੇ ਮਿਹਨਤ ਕਰਕੇ ਬੂਟੇ ਨਾ ਲਾਏ ਹੋਣ। ਸੋ ਇਹ ਬਹੁਤ ਵੱਡਾ ਅੱਜ ਬਾਬਾ ਜੀ ਦੇ ਜਨਮ ਦਿਹਾੜੇ ਤੇ ਜਿਹੜਾ ਇਹਨਾਂ ਨੇ ਕੀਤਾ, ਸਮੁੱਚੇ ਸਮਾਜ ਚੋਂ ਸਾਰੀਆਂ ਸ਼ਖਸੀਅਤਾਂ ਨੂੰ, ਸਾਰੇ ਸਾਡੇ ਬੰਦਿਆਂ ਨੂੰ ਬੇਨਤੀ ਕਰਕੇ ਸਾਰਿਆਂ ਦਾ ਯੋਗਦਾਨ ਪਵਾ ਰਹੇ ਆ। ਬਹੁਤ ਹੀ ਬਹੁਤ ਅੱਜ ਖੁਸ਼ੀ ਦਾ ਅ, ਮਾਹੌਲ ਹੈ ਔਰ ਸਾਨੂੰ ਬਹੁਤ ਅੱਛਾ ਲੱਗਿਆ ਜੀ। ਇੱਕ ਵਾਰੀ ਫੇਰ ਇਹਨਾਂ ਦਾ ਕੋਟਾਨ ਕੋਟ ਧੰਨਵਾਦ ਜੀ।